ਕੁਛ ਕੁ ਅਕਾਲੀ ਦਲ ਵਾਲਿਆਂ ਦੇ, ਬੀਜੇਪੀ ਵਾਲਿਆਂ ਦੇ, ਮੈਂ ਆਪ ਤੇ ਕਾਗਜ਼ ਫੋਨ ਕਰ ਕਰਕੇ ਦਵਾਇਆ ਵੀ ਇਹਨਾਂ ਨੂੰ ਪਹਿਲਾਂ ਦਿਓ, ਸਾਡੇ ਵਾਲਿਆਂ ਨੂੰ ਬਾਅਦ ਚ ਦੇ ਦਿਓ। ਉਹ ਬੰਦੇ ਇੱਥੇ ਖੜੇ ਵੀ ਆ ਲਾਈਨ 'ਚ ਤੇ ਰੰਧਾਵਾ ਸਾਹਿਬ ਖੜੇ ਹੋਣੇ ਆ ਭਗਤਵਾਣੇ ਵਾਲੇ ਉਧਰੋਂ ਅਕਾਲੀ ਦਲ ਤੋਂ ਕੈਂਡੀਡੇਟ ਸੀ ਜ਼ਿਲ੍ਹਾ ਪ੍ਰੀਸ਼ਦ ਦੇ ਸ਼ਾਇਦ ਰਾਜਪਾਲ, ਉਹਨੂੰ ਵੀ ਅਸੀਂ ਫੋਨ ਕਰਕੇ ਆਪ ਦਵਾਏ ਆ, ਪੁੱਛ ਸਕਦੇ।
ਜੀ। ਦੋਸਤੋ, ਤੁਸੀਂ ਜੁੜੇ ਹੋ ਮਾਲਵਾ Television ਦੇ ਨਾਲ। ਅੱਜ ਗੱਲ ਕਰਾਂਗੇ ਜੈਤੋ ਬਲਾਕ ਸੰਮਤੀ ਦੀਆਂ ਹੋ ਰਹੀਆਂ ਚੋਣਾਂ, ਜਿੱਥੇ ਤੁਹਾਨੂੰ ਅ, ਤਸਵੀਰਾਂ ਦਿਖਾ ਦਿੰਦੇ ਹਾਂ ਕਿ ਜਿਹੜਾ ਇਕੱਠ ਹੋ ਰਿਹਾ, ਇਹ ਇਕੱਠ ਬਲਾਕ ਸੰਮਤੀ ਦੀ ਚੋਣਾਂ ਨੂੰ ਲੈ ਕੇ ਅੱਜ ਦੀ ਚੌਥੇ ਦਿਨ ਦੀ ਜਿਹੜੀ ਲਾਸਟ ਦਿਨ ਹੈ ਨਾਮਜ਼ਦਗੀ ਪੱਤਰ ਦਾਖਲ ਕਰਨ ਦੀ, ਤਾਂ ਉੱਥੇ ਹੀ ਵੱਖ-ਵੱਖ ਰਾਜਨੀਤਿਕ ਪਾਰਟੀਆਂ ਵੱਲੋਂ ਆਪਣੇ ਆਪਣੇ ਉਮੀਦਵਾਰਾਂ ਦੇ ਪੇਪਰ ਤਿਆਰ ਕਰਾ ਕੇ ਦਫ਼ਤਰ ਦਾਖਲ ਕੀਤੇ ਜਾ ਰਹੇ ਨੇ। ਆਓ ਆਪਾਂ ਗੱਲਬਾਤ ਕਰਦੇ ਹਾਂ ਉਮੀਦਵਾਰਾਂ ਦਾ ਕੀ ਕਹਿਣਾ ਇਸ ਪ੍ਰਤੀ, ਔਰ ਇੱਥੋਂ ਦੇ ਵਿਧਾਇਕ ਵੀ ਇੱਥੇ ਇਸ ਟਾਈਮ ਹੋ ਕੇ ਗਏ ਨੇ, ਉਹਨਾਂ ਨੇ ਆਪਾਂ ਗੱਲਬਾਤ ਕੀਤੀ ਹੈ, ਕੀ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ। ਤਸਵੀਰਾਂ ਇੱਕ ਵਾਰ ਫਿਰ ਤੁਹਾਨੂੰ ਚੌਥੇ ਦਿਨ ਦੀਆਂ ਦਿਖਾ ਰਹੇ ਹਾਂ ਕਿ ਅੱਜ ਨੋਮੀਨੇਸ਼ਨ ਦਾ ਲਾਸਟ ਦਿਨ ਹੈ ਤੇ ਲਾਸਟ ਦਿਨ ਦੇ ਵਿੱਚ ਟਾਈਮ ਬੇਸ਼ੱਕ ਗਿਆਰਾਂ ਤੋਂ ਤਿੰਨ ਦਾ ਹੈ, ਪਰ ਅ, ਜਿਹੜੇ ਨੋਮੀਨੇਸ਼ਨ ਪੇਪਰ ਦਾਖਲ ਕਰਨ ਵਾਲੇ ਉਮੀਦਵਾਰ ਹੈ ਬਲਾਕ ਸੰਮਤੀ ਦੇ, ਜੈਤੋ ਬਲਾਕ ਦੀਆਂ ਜਿਹੜੀਆਂ ਨੋਮੀਨੇਸ਼ਨ ਹੋ ਰਹੀ ਹੈ ਉਸ ਨੂੰ ਲੈ ਕੇ ਅ, ਵੱਖ-ਵੱਖ ਪਾਰਟੀਆਂ ਦੇ ਜਿਹੜੇ ਉਮੀਦਵਾਰ ਜਿਨ੍ਹਾਂ ਨੇ ਇਸ ਚੋਣ ਪ੍ਰਕਿਰਿਆ ਦੇ ਵਿੱਚ ਹਿੱਸਾ ਲਿਆ ਉਹ ਤਿਆਰ ਨੇ, ਪਰ ਟਾਈਮ ਜਿਹੜਾ ਹੈਗਾ ਗਿਆਰਾਂ ਵਜੇ। ਸਾਡੇ ਨਾਲ ਅ, ਚੇਅਰਮੈਨ ਗੋਬਿੰਦਰ ਵਾਲੀਆ ਜੀ ਜੁੜੇ ਨੇ, ਗੱਲਬਾਤ ਕਰਦੇ। ਵਾਲੀਆ ਸਾਹਿਬ, ਅ, ਅੱਜ ਦਾ ਜਿਹੜਾ ਅ, ਚੌਥਾ ਦਿਨ ਹੈ ਤੇ ਨਾਮਜ਼ਦ ਦੀ ਲਾਸਟ ਡੇ ਹੈ, ਹਨਾ, ਕੀ ਕਹਿਣਾ ਚਾਹੋਗੇ?
ਅੱਜ ਲਾਸਟ ਦਿਨ ਆ ਤੇ ਉਮੀਦਵਾਰ ਸਾਰੇ ਪ- ਪਹੁੰਚੇ ਹੋਏ ਆ ਵੱਖ-ਵੱਖ ਪਾਰਟੀਆਂ ਤੋਂ ਤੇ ਬਹੁਤ ਵਧੀਆ ਕੰਮ ਚੱਲ ਰਿਹਾ ਅੱਜ ਗਿਆਰਾਂ ਵਜੇ ਸ਼ੁਰੂ ਹੋਣਾ ਫਾਰਮ ਲੈਣੇ ਪਰ ਉਮੀਦਵਾਰ ਪਹਿਲੇ ਪਹੁੰਚ ਚੁੱਕੇ।
ਜੀ। ਜੀ। ਜੀ, ਸੋ ਸਾਡੇ ਨਾਲ ਹੋਰ ਵੀ ਜੁੜੇ ਨੇ। ਅ, ਖਾਲਸਾ ਜੀ, ਕਿਵੇਂ ਲੱਗਦਾ ਹੈ?
ਠੀਕ ਹੈ ਜੀ, ਆਉਣ ਆਉਣ ਮਾਰਨਾ ਵਧੀਆ, ਲੋਕ ਖੜੇ ਆ ਜੀ ਤੇ ਦਾਖਲ ਕਰੀ ਜਾਂਦੇ ਆ ਕਾਗਜ਼ ਪੱਤਰ, ਠੀਕ ਠਾਕ ਆ ਜੀ, ਵਧੀਆ ਜੀ।
ਜੀ। ਵਧੀਆ।
ਹਾਂ, ਬਹੁਤ ਵਧੀਆ ਜੀ।
ਠੀਕ ਹੈ। ਪਹਿਲਾਂ ਜਿਵੇਂ ਲੋਕਾਂ ਦੇ ਦਿਲ ਦੇ ਵਿੱਚ ਹਊਆ ਸੀਗਾ ਕਿ ਪਤਾ ਨਹੀਂ ਸਾਨੂੰ ਪੇਪਰ ਭਰਨ ਦੇਣਗੇ ਕਿ ਨਹੀਂ ਦੇਣਗੇ, ਇਹਨੂੰ ਕਿਵੇਂ ਲੱਗਦਾ?
ਨਹੀਂ, ਠੀਕ ਆ ਜੀ, ਮ- ਇੱਥੇ ਪੇਪਰਾਂ 'ਚ ਕੋਈ ਮ, ਹੈ ਨਹੀਂ ਗੀ ਧਾਂਦਲੀ ਹੈ ਨਹੀਂ ਗੀ।
ਜੀ।
ਮਾੜਾ ਮੋਟਾ ਜਿਹੜਾ ਕਰਿਆ ਹੈ, ਉਹ ਤਾਂ ਪਤਾ ਹੀ ਹੈ ਲੋਕਾਂ ਨੂੰ ਜੀ। ਚੁੱਲ੍ਹਾ ਟੈਕਸ ਵਗੈਰਾ ਨਹੀਂ ਦਿੱਤੇ ਗਏ ਉੱਥੇ ਜੀ, ਸੈਕਟਰੀ ਲੁਕੋਏ ਗਏ ਆ, ਤਾਂ ਕਰਕੇ ਮਤਲਬ ਥੋੜਾ ਜਿਹਾ ਲੋਕਾਂ ਦੇ ਮਨ 'ਚ ਡਾਊਟ ਸੀਗਾ, ਪਰ ਇੱਥੇ ਲੱਗਦਾ ਵੀ ਅਜੇ ਤੱਕ ਤਾਂ ਹੁਣ ਹੁਣ ਠੀਕ ਲੱਗਦਾ ਮਾਹੌਲ।
ਠੀਕ ਲੱਗਦਾ।
ਹਾਂ, ਠੀਕ।
ਇੱਥੋਂ ਦਾ ਤਾਂ ਕਹਿੰਦੇ ਐਮਐਲਏ ਸਾਹਿਬ ਵੀ ਇਹ ਗੱਲ ਕਹਿ ਰਹੇ ਕਿ ਜਿਹੜਾ ਕੋਈ ਕਿਸੇ ਕਿਸੇ ਨੂੰ ਕਿਸੇ ਵੀ ਪਾਰਟੀ ਨੂੰ ਮੈਨੂੰ ਕੋਈ ਉਹ ਨਹੀਂ, ਮੈਂ ਤਾਂ ਖੁਦ ਪੇਪਰ ਦਵਾਏ ਹੈ ਜੀ, ਜਿਹਨੂੰ ਕਿਸੇ ਚੂਲਾ ਟੈਕਸ ਦੀ ਲੋੜ ਆ ਜਾਂ ਕੋਈ ਹੋਰ।
ਨਹੀਂ ਜੀ, ਅਸੀਂ ਗਏ ਆ ਜੀ ਉੱਥੇ, ਕਿਸੇ ਨੇ ਨਹੀਂ ਦਿੱਤਾ ਜੀ, ਕਿਸੇ ਨੇ ਐਨਓਸੀ ਨਹੀਂ ਦਿੱਤੀ।
ਜੀ ਜੀ।
ਹਾਂ, ਇਸ ਗੱਲ ਦਾ ਸਾਨੂੰ ਇਤਰਾਜ਼ ਵੀ ਹੈ ਤੇ ਲੋਕਾਂ ਦੇ ਮਨਾਂ 'ਚ ਗੁੱਸਾ ਵੀ ਹੈ, ਤਾਂ ਕਰਕੇ ਅਸੀਂ ਕਹਿੰਦੇ ਵੀ ਇਹ ਨਹੀਂ ਹੋਣਾ ਚਾਹੀਦਾ ਜੀ।
ਪਰ ਅੱਜ ਸੰਤੁਸ਼ਟ ਹੋ ਇਸ ਗੱਲ ਤੋਂ?
ਹਾਂ, ਅੱਜ ਸੰਤੁਸ਼ਟ ਹਾਂ ਜੀ, ਇੱਥੇ ਕੋਈ ਰੌਲਾ ਗੋਲਾ ਨਹੀਂ।
ਜੀ। ਸੋ ਦੇਖੋ, ਉਮੀਦਵਾਰ ਜਿਹੜੇ ਹੈਗੇ ਆ ਵੱਖ-ਵੱਖ ਪਾਰਟੀਆਂ ਤੋਂ ਖੜੇ ਆ, ਗੱਲਬਾਤ ਕਰਾਂਗੇ। ਅਹ ਰੰਧਾਵਾ ਸਾਹਿਬ, ਕਿਵੇਂ ਲੱਗਦਾ ਹੈ ਜਿਹੜਾ ਅਹ, ਅੱਜ ਦਾ ਇਹ ਲਾਸਟ ਦਿਨ ਹੈ?
ਅ, ਬੜੇ ਵਧੀਆ ਸੁਚਾਰੂ ਢੰਗ ਨਾਲ ਹੋ ਰਿਹਾ। ਤਿੰਨ ਦਿਨ ਤੋਂ ਸ਼ੁਰੂ ਹੋਇਆ ਹੈ। ਜੈਤੋ ਦੇ ਵਿੱਚ ਨਹੀਂ ਕੋਈ ਇਦਾਂ ਦੀ ਸਹੀ ਢੰਗ ਨਾਲ, ਕੱਲ ਵੀ ਪਰਸੋਂ ਵੀ ਨੋਮੀਨੇਸ਼ਨ ਹੋਈ, ਕੱਲ ਵੀ ਨੋਮੀਨੇਸ਼ਨ ਹੋਈ, ਅੱਜ ਵੀ ਨੋਮੀਨੇਸ਼ਨ ਹੋ ਰਹੀ ਹੈ। ਔਰ ਮੈਂ ਇਹ ਕਹਿਣਾ ਚਾਹੁੰਦਾ ਵੀ ਸਾਨੂੰ ਭਾਈਚਾਰਾ ਬਣਾ ਕੇ ਰੱਖਣਾ ਚਾਹੀਦਾ ਸਾਰਿਆਂ ਨੂੰ ਤੇ ਇੰਜੋਏ ਕਰਨਾ ਚਾਹੀਦਾ। ਇਹਨੂੰ ਇੱਕ ਖੇਡ ਦੀ ਤਰ੍ਹਾਂ ਖੇਡਣਾ ਚਾਹੀਦਾ, ਨਾ ਕਿ ਨਿੱਜੀ। ਓਵਰਆਲ ਠੀਕ ਠਾਕ ਚੱਲ ਰਿਹਾ ਸਾਰਾ।
ਜੈਤੋ ਦੇ ਵਿਧਾਇਕ ਦਾ ਕਹਿਣਾ ਹੈਗਾ ਕਿ ਮੈਂ ਤਾਂ ਖੁਦ ਉਮੀਦਵਾਰ ਨੂੰ ਖੁਦ ਕਿਹਾ ਕਿ ਭਾਈ ਕਿਸਮ ਦੇ ਸਿੱਖ ਨੂੰ ਵੋਟ ਤਾਂ ਮੈਂ
ਅੱਛੀ ਗੱਲ ਹੈ, ਵਧੀਆ ਗੱਲ ਹੈ, ਕਰਨਾ ਚਾਹੀਦਾ ਹੈ। ਸ- ਚੁਣੇ ਹੋਏ ਨੁਮਾਇੰਦੇ ਹੈ, ਕਰਨਾ ਚਾਹੀਦਾ, ਵਧੀਆ ਗੱਲ ਹੈ। ਉਹਨਾਂ ਨੇ ਸਹਿਯੋਗ ਦਿੱਤਾ, ਅੱਛੀ ਗੱਲ ਹੈ।
ਤੇ ਤੁਹਾਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਤਾਂ ਨਹੀਂ?
ਨਹੀਂ, ਕੋਈ ਪਰੇਸ਼ਾਨੀ ਨਹੀਂ ਆਈ, ਕੋਈ ਦਿੱਕਤ ਨਹੀਂ, ਵਧੀਆ ਪੀਸਫੁਲ ਚੱਲ ਰਿਹਾ, ਅੱਛੀ ਗੱਲ ਹੈ।
ਧੰਨਵਾਦ।
Thank you.
ਸੋ ਆਪਾਂ ਹੋਰ ਵੀ ਗੱਲਬਾਤ ਕਰਾਂਗੇ। ਬਾਈ, ਅਹ ਕਿਵੇਂ ਲੱਗਦਾ ਅਹ ਕਿਵੇਂ ਲੱਗਦਾ ਅੱਜ ਦੀ ਚੋਣ ਨੂੰ ਲੈ ਕੇ?
ਅਜੇ ਤੱਕ ਤਾਂ ਠੀਕ ਹੈ ਜੀ, ਬਿਲਕੁਲ ਜੰਦ ਜੀ। ਬਾਕੀ ਲਾਈਨਾਂ 'ਚ ਲੱਗੇ ਆ ਤੇ ਹਜੇ ਸ਼ੁਰੂ ਤਾਂ ਨਹੀਂ ਹੋਇਆ ਤੇ ਗਿਆਰਾਂ ਵਜੇ ਲੈਣਗੇ ਫਾਈਲਾਂ ਅੰਦਰ ਤੇ ਉਸ ਤੋਂ ਬਾਅਦ ਹੀ ਚੱਲੂਗਾ। ਅਜੇ ਤੱਕ ਤਾਂ ਸ਼ਾਂਤਪੂਰ ਤਾਂ ਕੋਈ ਇਦਾਂ ਦੀ ਗੱਲ ਨਹੀਂ ਗੀ। ਤੇ ਮਾੜੀ ਮੋੜ ਕਾਗਜ਼ਾਂ 'ਚ ਬਾਹਰ ਦਿੱਕਤ ਆਈ, ਜਿਵੇਂ ਚੁੱਲ੍ਹਾ ਟੈਕਸ ਦਾ, ਹੋਰ ਕਈ ਆ ਨਹੀਂ ਮਿਲ ਰਹੇ ਗੇ, ਤੇ ਪਰ ਉਹਨਾਂ ਦੀ ਥਾਂ ਤੇ ਜਿਵੇਂ ਆਪਾਂ ਐਫੀਡੇਵਿਟ ਵਗੈਰਾ ਬਣਾ ਕੇ ਤਾਂ ਲਾਏ ਆ, ਤੇ ਬਾਕੀ ਅੰਦਰ ਫਾਈਲ ਦਿੰਦੇ ਆ, ਫਿਰ ਪਤਾ ਚੱਲੂਗਾ ਜੀ। ਹਾਂਜੀ, ਹਜੇ ਤੱਕ ਕੋਈ ਇਦਾਂ ਦੀ ਗੱਲਬਾਤ ਨਹੀਂ ਗੀ। ਹਾਂਜੀ।
ਧੰਨਵਾਦ। ਸੋ ਅ, ਜਿਸ ਤਰ੍ਹਾਂ ਤੁਹਾਨੂੰ ਦੱਸ ਦਈਏ ਕਿ ਹੋਰ ਵੀ ਉਮੀਦਵਾਰ ਜਿਹੜੇ ਹੈਗੇ ਆ ਵੱਖ-ਵੱਖ ਪਾਰਟੀਆਂ ਦੇ ਜਿਹੜੇ ਕਾਗਜ਼ ਭਰਨ ਦੇ ਲਈ ਨੋਮੀਨੇਟ ਕਰ ਰਹੇ। ਤੁਸੀਂ ਵੀ ਇਲੈਕਸ਼ਨ ਲੜ ਰਹੇ ਹੋ? ਹਾਂਜੀ, ਤੁਸੀਂ ਵੀ ਇਲੈਕਸ਼ਨ ਲੜ ਰਹੇ ਹੋ। ਕਿਵੇਂ ਦਾ ਮਾਹੌਲ ਹੈ?
ਮਾਹੌਲ ਬਹੁਤ ਵਧੀਆ ਤੇ ਵਧੀਆ ਸ਼ਾਂਤੀ ਦੇ ਨਾਲ ਦੀਆਂ ਵੋਟਾਂ ਪੈਣਗੀਆਂ ਤੇ ਵਧੀਆ ਔਖਾ ਓਕੇ ਕੰਮ ਹੋਊਗਾ ਵੀ ਕੋਈ ਏਦਾਂ ਦੀ ਹਲਚਲ ਨਹੀਂ।
ਹੂੰ
ਵਧੀਆ ਐਮ ਐਲ ਏ ਸਾਹਿਬ ਆਪਣੇ ਹਲਕਾ ਜੈਤੋ ਦੇ ਅਮੋਲਕ ਸਿੰਘ ਜੀ ਵਧੀਆ ਜਿਹੜੇ ਹਲਕੇ ਦੇ ਵਿੱਚ ਕੰਮ ਵੀ ਕਰਵਾ ਰਹੇ ਆ ਤੇ ਵੋਟਾਂ ਵੀ ਵਧੀਆ ਪੈਣਗੀਆਂ।
ਜੀ, ਸੋ ਹੋਰ ਵੀ ਆਪਾਂ ਗੱਲਬਾਤ ਕਰਾਂਗੇ ਜਿਹੜੇ ਇੱਥੇ ਵੱਖ-ਵੱਖ ਅ, ਜਿਸ ਤਰ੍ਹਾਂ ਤੁਹਾਨੂੰ ਦੱਸ ਦਈਏ ਕਿ ਪਾਰਟੀਆਂ ਵੱਲੋਂ ਨਾਮਜ਼ਦਗੀ ਪੱਤਰ ਜਿਹੜੇ ਹੈਗੇ ਲਾਸਟ ਦਿਨ ਹੈ ਤੇ ਕਾਫੀ ਉਤਸ਼ਾਹ ਹੈਗਾ ਸਾਰੀਆਂ ਪਾਰਟੀਆਂ ਦੇ ਵਿੱਚ, ਪਰ ਪਾਰਟੀਆਂ ਦਾ ਕਹਿਣਾ ਇਹ ਹੈ ਕਿ ਸਾਨੂੰ ਨਾ ਚੁੱਲ੍ਹਾ ਟੈਕਸ, ਨਾ ਮਤਲਬ ਕਿਸੇ ਕਿਸਮ ਦੀ ਕਿਤੇ ਬੜੀ ਸਮੱਸਿਆ ਆ ਰਹੀ ਹੈ।
ਹੂੰ। ਵੇਖੋ ਅਹ ਸਰ, ਵੈਸੇ ਤਾਂ ਚੋਣ ਕਮਿਸ਼ਨ ਨੇ ਐਫੀਡੈਵਿਟ ਹੀ ਕਰਤਾ ਉਹਦੇ ਵਾਸਤੇ, ਐਨਓਸੀ ਵਾਸਤੇ, ਠੀਕ ਹੈ, ਐਨਓਸੀ ਵਾਸਤੇ ਐਫੀਡੈਵਿਟ। ਹਾਂ, ਚੁੱਲ੍ਹਾ ਟੈਕਸ ਭਰਨਾ ਜਿਹਨੂੰ ਕਿਸੇ ਨੂੰ ਨਹੀਂ ਮਿਲਦਾ, ਸਾਨੂੰ ਫੋਨ ਕਰ ਲਿਓ, ਮੈਂ ਦਵਾ ਕੇ ਲਿਆਉਂਗਾ। ਦੂਜੀ ਗੱਲ ਰਹੀ, ਅਸੀਂ ਕਿਸੇ ਨੂੰ ਕਾਗਜ਼ ਭਰਨ ਤੋਂ ਨਹੀਂ ਰੋਕਿਆ। ਜਿਹਦਾ ਵੀ ਕੋਈ ਕਾਗਜ਼ ਹੈ, ਜਦੋਂ ਮਰਜ਼ੀ ਆ ਜਾਏ, ਸਾਰੇ ਟਾਈਮ ਖੁੱਲੇ ਆ ਦਰਵਾਜ਼ੇ ਇੱਥੇ। ਜੇ ਕਿਸੇ ਨੂੰ ਹੋਰ ਕਾਗਜ਼ ਲੈਣ ਵਾਸਤੇ ਜਾਂ ਚੁੱਲ੍ਹਾ ਟੈਕਸ ਲੈਣ ਵਾਸਤੇ ਪ੍ਰੋਬਲਮ ਆਉਂਦੀ ਆ, ਮੈਨੂੰ ਫੋਨ ਕਰ ਲੈ, ਮੈਂ ਦਵਾ ਲਿਆਉਂਗਾ।
ਲੋਕਾਂ ਦਾ ਕਹਿਣਾ, ਜਿਵੇਂ ਮਾਨ ਸਾਹਿਬ ਕਹਿੰਦੇ ਸੀ ਕਿ ਵੀ ਜੇ ਅਸੀਂ ਚੰਗੇ ਕੰਮ ਕੀਤੇ ਆ।
ਬਿਲਕੁਲ, ਜੇ ਅਸੀਂ ਕੰਮ ਕੀਤੇ ਆ ਤਾਂ ਅਸੀਂ ਵੋਟਾਂ ਕੰਮ ਦੇ ਆਧਾਰ ਤੇ ਮੰਗਣੀਆਂ, ਐਂ ਕਰਕੇ ਨਹੀਂ ਕਰਨਾਗਾ। ਸੋ ਅਹ, ਠੀਕ ਹੈ, ਵਿਰੋਧੀ ਧਿਰਾਂ ਨੇ ਤੰਜ ਕੱਸਣੇ ਹੁੰਦੇ ਆ, ਪਰ ਐਂ ਦੇ ਨਾ ਕੱਸਣ, ਬੇਬੁਨਿਆਦ ਨਾ ਕਰਨ। ਜੇ ਕਿਸੇ ਨੂੰ ਕਾਗਜ਼ ਨਹੀਂ ਮਿਲਦਾ, ਮੇਰਾ ਨੰਬਰ ਸਾਰਿਆਂ ਕੋਲ ਹੈਗਾ, ਜਦੋਂ ਮਰਜ਼ੀ ਫੋਨ ਲਾ ਲਿਓ, ਮੈਂ ਦਵਾ ਕੇ ਲਿਆਉਂਗਾ।
ਤੇ ਲੋਕਾਂ ਦਾ ਇਹ ਵੀ ਕਹਿਣਾ ਹੈਗਾ, ਕਹਿੰਦੇ ਇਹ ਪਹਿਲਾ ਐਮਐਲਏ ਹੈ ਜਿਹਦਾ ਤੁਸੀਂ ਇਹ ਸ਼ਬਦ ਬੋਲ ਰਹੇ ਹੋ ਕਿ ਤੁਸੀਂ ਪਹਿਲਾਂ ਵੀ ਕਿਤੇ ਬਿਆਨ ਦਿੱਤਾ ਹੈ ਵੀ ਜੇ ਕਿਸੇ ਨੂੰ ਕੋਈ ਕਾਗਜ਼ ਦੀ ਕਮੀ ਵੀ ਆਉਂਦੀ ਤਾਂ ਕਹਿੰਦੇ ਮੈਂ ਪੂਰੇ ਕਰਕੇ ਦਊਂਗਾ।
ਹੂੰ। ਮੈਂ ਕੱਲ ਕੇ ਪਰਸੋਂ ਦੇ ਉਹਨਾਂ ਨੂੰ ਬੇਗਨ ਯਾਰ, ਕੋਈ ਇਹੋ ਜਿਹੀ ਕੋਈ ਗੱਲ ਨਹੀਂ। ਕਹਿਣ ਦਾ ਮਤਲਬ ਇਹ ਆ ਵੀ ਜਿਨ੍ਹਾਂ ਨੇ ਭੱਜਣਾ ਉਹਨਾਂ ਨੂੰ ਬਹਾਨੇ ਸੁੱਝਦੇ ਹੀ ਰਹਿੰਦੇ ਆ ਵੀ ਸਾਨੂੰ ਉਹ ਨਹੀਂ ਮਿਲਿਆ, ਉਹ ਨਹੀਂ।
ਹੂੰ।
ਜਿਹਨੂੰ ਨਹੀਂ ਮਿਲਦਾ ਮੈਨੂੰ ਫੋਨ ਲਾ ਲਿਓ, ਮੈਂ ਦਵਾ ਲਿਆਉਂਗਾ।
ਤੇ ਅ, ਅ, ਚੋਣਾਂ ਜਿਹੜੀ ਹੈਗੀ ਅਮਨ ਅਮਾਨ ਨਾਲ ਹੋਣੀ।
ਬਿਲਕੁਲ ਵਧੀਆ ਤਰੀਕੇ ਨਾਲ। ਠੀਕ।
ਧੰਨਵਾਦ।
ਲਾਸਟ ਡੇ ਹੈ ਤੇ ਜਿਹੜਾ ਹੈਗਾ ਪੁਖਤਾ ਸਿਕਿਉਰਿਟੀ ਪ੍ਰਬੰਧ ਕੀਤਾ ਗਿਆ ਪ੍ਰਸ਼ਾਸਨ ਵੱਲੋਂ, ਤੇ ਜਿਹੜਾ ਹੈਗਾ ਸਿਵਲ ਕਾਊਂਟਰ ਪਾਰਟਸ ਆ ਜਿਹੜੇ ਉਹ ਪੇਪਰ ਜਿਹੜੇ ਹੈਗੇ ਪ੍ਰੋਪਰ ਵੈਰੀਫਾਈ ਕਰਕੇ ਜਿਹੜਾ ਹੈਗਾ ਸਬਮਿਟ ਕਰ ਰਹੇ ਆ।
ਜੀ।
ਪੀਸਫੁਲ ਆ, ਨਾਰਮਲ ਚੱਲ ਰਿਹਾ ਜਿਹੜਾ ਹੈਗਾ। ਬਾਕੀਆਂ ਨੂੰ ਵੀ ਜਿਹੜੇ ਹੈਗੇ ਗੁਜ਼ਾਰਿਸ਼ ਆ ਵੀ ਜਿਹੜਾ ਆਪਦੀ ਟਾਈਮਲੀ ਆਪਦੀ ਜਿਹੜੀ ਨੋਮੀਨੇਸ਼ਨ ਰਹਿ ਗਈ ਉਹ ਆਪਦੀ ਟਾਈਮਲੀ ਕੰਪਲੀਟ ਕਰ ਦਿਓ, ਵੀ ਇਹ ਲਾਸਟ ਮੂਮੈਂਟ ਤੇ ਜਿਹੜਾ ਹੈਗਾ ਉਹ ਆ ਕੇ ਰਸ਼ ਅਪ ਕਰਨ ਨੂੰ। ਤੇ ਬਸ ਇਹੀ ਹੈ ਜੀ ਸਾਡੀ ਗੁਜ਼ਾਰਿਸ਼ ਹੈ। ਬਾਕੀ
ਤੁਹਾਡੇ ਕਿੰਨੇ ਕੁ ਪੁਖਤਾ ਪ੍ਰਬੰਧ ਕੀਤੇ ਗਏ ਸਿਕਿਉਰਿਟੀ ਵੱਲੋਂ ਜੀ?
ਸਾਡੇ ਵੱਲੋਂ ਜੀ ਜਿਹੜੀ ਹੈਗੀ ਹੈ ਕਾਫੀ ਤਾਦਾਦ ਦੇ ਵਿੱਚ ਪੁਲਿਸ ਫੋਰਸ ਆ ਜਿਹੜੀ ਹੈਗੀ ਲਾਸਟ ਡੇ ਕਰਕੇ ਲਾਈ ਗਈ ਹੈ ਕਿ ਅਮਨ ਤੇ ਕਾਨੂੰਨ ਦੀ ਜਿਹੜੀ ਸਥਿਤੀ ਨੂੰ ਬਹਾਲ ਰੱਖਿਆ ਜਾ ਸਕੇ। ਜਿਹੜਾ ਹੈਗਾ ਤਕਰੀਬਨ ਪੈਂਤੀ ਚਾਲੀ ਦੇ ਨੇ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਹੈਗੇ ਆ ਉਹ ਰੱਖੇ ਗਏ ਆ, ਰਿਜ਼ਰਵ ਤੈਨਾਤ ਕੀਤੀ ਗਈ ਹੈ, ਕਿਊਆਰਟੀ ਟੀਮਸ ਸਟੈਂਡ ਬਾਏ ਰੱਖੀਆਂ ਗਈਆਂ ਵੀ ਜੇ ਇਨ ਕੇਸ ਕੋਈ ਇਹੋ ਜਿਹੀ ਹੁੰਦੀ ਹੈ, ਲੋੜ ਪੈਂਦੀ ਹੈ ਤਾਂ ਜਿਹੜਾ ਹੈਗਾ ਸਖਤ ਐਕਸ਼ਨ ਲਿਆ ਜਾਊਗਾ।
ਸਰ, ਟਾਈਮ ਟਾਈਮਿੰਗ ਕੀ ਹੈਗੀ VOTING ਦੀ?
ਸਵੇਰ ਗਿਆਰਾਂ ਵਜੇ ਜਿਹੜੀ ਹੈਗੀ ਨੋਮੀਨੇਸ਼ਨ ਓਪਨ ਹੋ ਜਾਣੀ ਹੈ ਜੀ, ਤਿੰਨ ਵਜੇ ਦਾ ਟਾਈਮ ਹੈ, ਬਟ ਜਿਹੜੇ ਲਾਈਨ 'ਚ ਲੱਗੇ ਰਹਿਣਗੇ ਉਹਨਾਂ ਦਾ ਪ੍ਰੋਸੈਸ ਹੈਗਾ ਉਹ ਸਿਵਲ ਡਿਪਾਰਟਮੈਂਟ ਚੈੱਕ ਕਰ ਰਿਹਾ ਤੇ ਉਹਨਾਂ ਦੇ ਐਂਡ ਦੇ ਉੱਪਰ ਆ। ਸਾਡਾ ਜਿਹੜਾ ਹੈਗਾ ਸਿਕਿਉਰਿਟੀ ਦਾ ਪਰਪਸ ਜਿਹੜਾ ਹੈਗਾ ਉਸ ਦੇ ਅਕੋਰਡਿੰਗ ਅਸੀਂ ਮੁਲਾਜ਼ਮ ਲਾਏ ਆ ਤੇ ਜਿਹੜਾ ਹੈਗਾ ਪੀਸਫੁਲੀ ਜਿਹੜਾ ਹੈਗਾ ਚੱਲ ਰਿਹਾ ਸਾਰਾ।
ਜੀ। ਸਰ, ਇਹ ਵੀਡੀਓਗ੍ਰਾਫੀ ਵੀ ਹੋ ਰਹੀ ਹੈ?
ਅ, ਹਾਂਜੀ, ਅੰਦਰ ਹੋ ਰਹੀ ਹੈ ਵੀਡੀਓਗ੍ਰਾਫੀ ਜੀ, ਜਿਹੜੇ ਨੋਮੀਨੇਸ਼ਨ ਪ੍ਰੋਸੈਸ ਆ ਉਹਦੀ ਜਿਹੜਾ ਹੈਗਾ ਐਸ ਪਰ ਰੂਲਸ ਜਿਹੜੀ ਵੀਡੀਓਗ੍ਰਾਫੀ ਹੋ ਰਹੀ ਹੈ।